ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਇੱਕ ਇੱਕ ਕਰ ਦੇ ਉੱਤੇ ਖਬਰ ਦੇ ਉੱਤੇ ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਸਰ, ਸਿਹਤਾਂ ਕਿੱਦਾਂ ਨੇ ਜੀ? ਬੜੇ ਟਾਈਮ ਬਾਅਦ ਆਏ ਹੋ ਜੀ।
ਠੀਕ ਹੈ, ਬਿਲਕੁਲ ਹੁਣ ਤੱਕ ਕਾਫੀ ਹੱਦ ਤੱਕ ਹੈਗਾ, ਕੋਈ ਐਸੀ ਗੱਲ ਨਹੀਂ ਹੈਗੀ। ਸੋ ਇਸ ਮਾਮਲੇ ਦੇ ਵਿੱਚ ਟਾਈਫਾਇਡ ਜਰਾ ਹੋ ਗਿਆ ਸੀ, ਠੀਕ ਹੈ, ਮਤਲਬ ਇਹ ਸਮੇਂ ਦੇ ਨਾਲ ਕੰਮ ਚੱਲਦੇ ਰਹਿੰਦੇ ਨੇ। ਪ੍ਰਮਾਤਮਾ ਦਾ ਆਸ਼ੀਰਵਾਦ, ਭਰਾਵਾਂ ਦੀਆਂ ਦੁਆਵਾਂ ਤੁਹਾਡੇ ਸਾਰਿਆਂ ਦੀਆਂ, ਉਹਦੇ ਨਾਲ ਆਪਾਂ ਹੁਣ ਸਿਹਤਯਾਬ ਹੋਣ ਵੱਲ ਵਧ ਰਹੇ ਹਾਂ
ਜੀ। ਸੋ ਢਿੱਲੋਂ ਸਾਹਿਬ, ਹੁਣ ਗੱਲ ਕਰਾਂਗੇ ਖਬਰਾਂ ਨੂੰ ਲੈ ਕੇ। ਹੜ੍ਹਾਂ ਨੇ ਪੰਜਾਬ ਦੇ ਵਿੱਚ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ ਕਾਫੀ ਮਾਰ ਲਿਆਂਦੀ ਹੈ ਜੀ ਤੇ ਲੋਕ ਪਰੇਸ਼ਾਨ ਨੇ। ਹੁਣ ਕਰੀਏ ਕੀ? ਪ੍ਰਸ਼ਾਸਨ ਹਰ ਵਾਰ ਕਹਿ ਦਿੰਦਾ ਸਥਿਤੀ ਕੰਟਰੋਲ ਦੇ ਵਿੱਚ ਹੈ, ਕੋਈ ਦਿੱਕਤ ਨਹੀਂ ਆਵੇਗੀ, ਪਰ ਢਿੱਲੋਂ ਸਾਹਿਬ, ਪਟਿਆਲਾ ਦੇ ਵਿੱਚ ਵੀ ਜਦੋਂ ਹੜ੍ਹ ਆਏ ਸੀ ਉਦੋਂ ਵੀ ਕਾਫੀ ਨੁਕਸਾਨ ਹੋਇਆ ਸੀ, ਪਰ ਇਹਨਾਂ ਗੱਲਾਂ ਪਿੱਛੇ ਜ਼ਿੰਮੇਵਾਰ ਕੌਣ ਹੈ ਤੇ ਇਸ ਮਸਲੇ ਦਾ ਹੱਲ ਕੀ ਹੈ ਜੀ?
ਦੇਖੋ, ਜਦੋਂ ਕੁਦਰਤ ਦੇ ਨਾਲ ਅਸੀਂ ਛੇੜਛਾੜ ਕਰਦੇ ਹਾਂ ਤਾਂ ਕੁਦਰਤ ਆਪਣੇ ਰੰਗ ਦਿਖਾਉਂਦੀ ਹੈ। ਇਹਨਾਂ ਦਾ ਸਿਸਟਮ ਤਾਂ ਇੱਕ ਹੈ। ਆ ਪਾਤੜਾਂ ਦੇ ਕੋਲ ਖਨੌਰੀ ਤੋਂ ਪਹਿਲਾਂ ਭਾਖੜਾ ਨਹਿਰ ਦੇ ਹੇਠਾਂ ਦੀ ਘੱਗਰ ਲੰਘਦਾ ਤੇ ਉਹਦਾ ਨਾਂ ਹੈਗਾ ਚਾਰ ਸੌ ਪਚਵੰਜਾ ਆਰ ਡੀ ਸਾਈਫਨ। ਹਰ ਸਾਲ ਬਰਸਾਤਾਂ ਤੋਂ ਪਹਿਲਾਂ ਮੰਤਰੀ ਕੋਈ ਵੀ ਕਿਸੇ ਪਾਰਟੀ ਦਾ ਹੋਵੇ ਉੱਥੇ ਪਹੁੰਚਦੇ ਆ ਤੇ ਐਂ ਜੇ ਉਂਗਲ ਕਰਕੇ ਫੋਟੋ ਖਿਚਾ ਲੈਂਦੇ ਆ। ਅਕਾਲੀ ਦਲ ਦੀ ਸਰਕਾਰ ਸੀ, ਸਰਦਾਰ ਜਨਮੇਜਾ ਸਿੰਘ ਸੇਖੋਂ ਮੰਤਰੀ ਸਨ, ਉੱਥੇ ਪੱਤਰਕਾਰਾਂ ਨੂੰ ਨਾਲ ਲੈ ਕੇ ਗਏ ਤੇ ਇੱਕ ਬਜ਼ੁਰਗ ਗੋਲ ਐਨਕਾਂ ਲੱਗੀਆਂ, ਉਮਰ ਹੋਣੀ ਅੱਸੀ ਸਾਲ ਤੋਂ ਉੱਪਰ, ਕਹਿੰਦਾ ਸਰਦਾਰ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਤੁਸੀਂ ਆ ਗਏ ਜੀ ਫਿਰ ਉਹ ਲੰਬੀ ਜਿਹੀ ਉਂਗਲ ਕਰਕੇ ਫੋਟੋ ਖਿਚਾਉਣ। ਅੱਜ ਤੱਕ ਇੱਥੇ ਕੁਝ ਕੀਤਾ ਤਾਂ ਹੈ ਨਹੀਂ। ਜੋ ਤੁਸੀਂ ਲੋਕ ਪਿਛਲੇ ਸਾਲਾਂ 'ਚ ਕਹਿ ਕੇ ਜਾਂਦੇ ਹੋ ਉਹਦੇ 'ਚ ਕੁਝ ਹੋਇਆ? ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਹੜ੍ਹ ਆਏ ਨੇ, ਹੁਣ ਨਹੀਂ ਪਿਛਲੇ ਸਮਿਆਂ ਦੇ ਦੌਰਾਨ ਤਿੰਨ ਦਹਾਕਿਆਂ ਦਾ ਰਿਕਾਰਡ ਕੱਢ ਲਓ, ਜਿੰਨਾ ਪੈਸਾ ਇਹਨਾਂ ਨੇ ਹੜ੍ਹਾਂ ਦੇ ਬੰਦੋਬਸਤ ਤੇ ਖਰਚ ਕਰਤਾ, ਜੇ ਉਹਦਾ ਸੌਵਾਂ ਹਿੱਸਾ ਵੀ ਨਿਯਮਤ ਤਰੀਕੇ ਨਾਲ ਲੱਗ ਜਾਂਦਾ, ਪੰਜਾਬ 'ਚ ਕਦੇ ਹੜ੍ਹ ਨਹੀਂ ਸੀ ਆਉਣੇ।
ਕੱਢੋ ਪੁਰਾਣੀਆਂ ਜਲ ਨਿਕਾਸੀਆਂ ਕਿੱਥੇ ਨੇ, ਕੱਢੋ ਸਾਡੇ ਟੋਭੇ ਕਿੱਥੇ ਨੇ, ਕੱਢੋ ਸ਼ਹਿਰਾਂ ਦੇ ਵਿੱਚ ਜਿਹੜੇ ਸੇਮ ਨਾਲੇ ਨੇ ਪਿੰਡਾਂ ਨੂੰ ਜਾਂਦੇ, ਉਹ ਹੈ ਕਿੱਥੇ ਦਿਸਦੇ? ਇਹਨਾਂ ਸੇਮ ਨਾਲਿਆਂ ਦੇ ਵਿੱਚ ਤੁਹਾਨੂੰ ਗਾਜਰ ਬੂਟੀ ਨਜ਼ਰ ਆਊਗੀ, ਇਸ ਤੋਂ ਇਲਾਵਾ ਕੁਝ ਨਹੀਂ ਹੈ। ਜਿਹੜੇ ਮਾੜੇ ਮੋਟੇ ਚੱਜ ਚਾਰ ਦੇ ਨਾਲੇ ਨੇ, ਉੱਥੇ ਫੈਕਟਰੀ ਵਾਲਿਆਂ ਦਾ ਦੂਸ਼ਿਤ ਪਾਣੀ ਜਾਂਦਾ ਹੈ। ਕੋਈ ਰੋਕਣ ਵਾਲਾ? ਉਲਟਾ ਉਹਨਾਂ ਨੂੰ ਆਪਣੀਆਂ ਸਰਕਾਰਾਂ ਦੇ ਵਿੱਚ ਜ਼ਿੰਮੇਵਾਰੀਆਂ ਦਿੰਦੇ ਨੇ ਤੇ ਲੋਕਾਂ ਨੂੰ ਚਿੜਾਉਂਦੇ ਆ। ਅੱਜ ਮੈਨੂੰ ਕੌੜੀਆਂ ਗੱਲਾਂ ਕਰਨੀਆਂ ਪੈ ਰਹੀਆਂ ਨੇ, ਕਾਰਨ ਕੀ ਲੋਕਾਂ ਦਾ ਬੇਵਕੂਫ ਬਣਾਇਆ ਜਾ ਰਿਹਾ ਹੈ। ਆ ਜੂਨ ਦਾ ਮਹੀਨਾ ਆਉਂਦਾ, ਇਹ ਫਾਈਲਾਂ ਤੋਂ ਮਿੱਟੀ ਮੁੱਟੀ ਝਾੜਦੇ ਆ, ਫਿਰ ਠੱਪ। ਔਰ ਜਦੋਂ ਬਰਸਾਤਾਂ ਪੈਂਦੀਆਂ ਨੇ, ਪਾਣੀ ਚਲਿਆ ਗਿਆ, ਉਹ ਜੀ ਖਰਚ ਤਾਂ ਬਹੁਤ ਕਰਤਾ ਸੀ, ਇੱਥੋਂ ਤੋਂ ਲੈ ਕੇ ਇੱਥੋਂ ਤੱਕ ਅਸੀਂ ਦਸ ਕਰੋੜ ਰੁਪਏ ਦਾ ਪ੍ਰੋਜੈਕਟ ਬਣਾ ਕੇ ਪਾਸ ਕਰਤਾ ਸੀ ਜੀ, ਇਹ ਤਾਂ ਮੀਂਹ ਆ ਗਿਆ ਉਹਦੇ ਵਿੱਚ ਹੜ੍ਹ ਗਿਆ। ਆਹੋ ਤੁਹਾਡੇ ਕੀਤੇ ਕਤਾਏ ਤੇ ਪਾਣੀ ਫਿਰ ਗਿਆ, ਇਹੀ ਤਾਂ ਤੁਸੀਂ ਮੰਗਦੇ ਹੋ। ਇਹਨਾਂ ਦੇ ਜਿੰਨੇ ਕੰਸਰਨਡ ਅਧਿਕਾਰੀ, ਇੰਜੀਨੀਅਰ, ਇਹ ਪਤਾ ਕਰ ਲਓ ਲੋਕਾਂ ਦੀ ਬਰਬਾਦੀ, ਇਹਨਾਂ ਦੀ ਆਬਾਦੀ, ਇਹਨਾਂ ਦੀਆਂ ਕਿੰਨੀਆਂ ਕਿੰਨੀਆਂ ਕੋਠੀਆਂ ਬਣੀਆਂ ਨੇ ਚੰਡੀਗੜ੍ਹ ਦੇ ਵਿੱਚ ਜਾ ਕੇ ਜਾਂ ਕਿਤੇ ਹੋਰ। ਅੱਜ ਚਾਰੇ ਪਾਸੇ ਤਰਾਹ ਤਰਾਹ ਹੋ ਰਹੀ ਹੈ। ਕਿਉਂ? ਅਸੀਂ ਲੋਕਾਂ ਨੇ ਨਾ ਤਾਂ ਲੰਬੇ ਸਮੇਂ ਦੀਆਂ ਯੋਜਨਾਵਾਂ ਬਣਾਈਆਂ, ਡੰਗ ਟਪਾਊ ਤੇ ਸਾਰੀਆਂ ਸਰਕਾਰਾਂ ਕੰਮ ਕਰਦੀਆਂ ਨੇ। ਪੰਜਾਬੀ ਦੀ ਕਹਾਵਤ ਹੈ ਕਿ ਪਾਣੀ ਉਤਰਿਆ, ਖਵਾਜਾ ਵਿਸਰਿਆ, ਪਤਨਾਲਾ ਉੱਥੇ ਦਾ ਉੱਥੇ। ਮੈਨੂੰ ਯਾਦ ਹੈ ਅਸੀਂ ਵੀ ਨਾਲ ਗਏ ਸਾਂ ਜਦੋਂ ਸੇਖੋਂ ਸਾਹਿਬ ਉੱਥੇ ਗਏ, ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਅਗਲੀ ਵਾਰ ਤੋਂ ਅਸੀਂ ਜਿਹੜੇ ਸੇਮ ਨਾਲੇ ਹੈ ਇਹਨਾਂ ਦੀ ਸਫਾਈ ਅਕਤੂਬਰ ਤੋਂ ਇਕੱਤੀ ਮਾਰਚ ਤੱਕ ਕਰਾਇਆ ਕਰਾਂਗੇ। ਇਹਨਾਂ ਨੂੰ ਅੱਧਿਆਂ ਨੂੰ ਤਾਂ ਨਾਲ ਦੀ ਨਾਲ ਹੀ ਢਿੱਡ 'ਚ ਇੱਕ ਕਿਸਮ ਦਾ ਵੱਟ ਪੈਣਾ ਸ਼ੁਰੂ ਹੋ ਗਿਆ ਵੀ ਹੁਣ ਤਾਂ ਕਰਨਾ ਪਊਗਾ। ਪਹਿਲਾਂ ਤਾਂ ਕੀਤੇ ਕਤਾਏ ਤੇ ਹੜ੍ਹ ਪਾਣੀ ਫੇਰ ਦਿੰਦੇ ਸੀ, ਸਰਕਾਰਾਂ ਨੇ ਉਸ ਪਾਸੇ ਵੱਲ ਨਹੀਂ। ਖੜ ਖੜ ਕੇ ਅਸੀਂ ਤਾਂ ਮੁਆਵਜ਼ਾ ਦੇ ਦਿਆਂਗੇ ਮੁਰਗੀਆਂ ਦਾ ਵੀ। ਕਿੱਥੋਂ ਦੇਵੋਗੇ? ਕੋਈ ਮੋਰਨੀ ਸੂੰਦੀ ਹੈ ਤੇ ਚਾਰ ਪੈਸੇ ਕਿੱਥੋਂ ਇਕੱਠੇ ਕਰਕੇ ਲਿਆਉਂਗੇ ਤਾਂ ਦੇਵੋਗੇ? ਉਹ ਤਾਂ ਮੁਫਤ ਖੋਰੀਆਂ, ਆ ਵੀ ਮੁਫਤ, ਆ ਵੀ ਮੁਫਤ, ਆ ਵੀ ਮੁਫਤ। ਤੇ ਜਦੋਂ ਲੋਕਾਂ ਤੇ ਭਾਰ ਪੈਂਦਾ ਫਿਰ ਲੋਕ ਵੀ ਚੀਕਾਂ ਮਾਰਦੇ ਆ। ਅੱਜ ਰਿਕਾਰਡ ਕਢਾ ਲਓ ਸਾਰੀਆਂ ਪਾਰਟੀਆਂ ਵੇਲੇ, ਕਿਹੜੀ ਪਾਰਟੀ ਵੇਲੇ ਕਿਹੜੇ ਕਿਹੜੇ ਨਹਿਰ ਤੇ ਕਬਜ਼ਾ ਹੋਇਆ, ਕਿਹੜੇ ਡਰੇਨ ਤੇ ਕਬਜ਼ਾ ਹੋਇਆ, ਕਿਹੜੀਆਂ ਜਲ ਨਿਕਾਸੀਆਂ ਤੇ ਕਬਜ਼ਾ ਹੋਇਆ, ਕਿੰਨੇ ਟੋਭਿਆਂ ਤੇ ਕਬਜ਼ਾ ਹੋਇਆ, ਤੇ ਤੁਹਾਨੂੰ ਆਪਣੇ ਆਪ ਪਤਾ ਲੱਗ ਜੂ। ਅੰਗਰੇਜ਼ ਕਮਲੇ ਸੀ ਜਿਨ੍ਹਾਂ ਨੇ ਸਮੇਂ ਦੀ ਨਜ਼ਾਕਤ ਨੂੰ ਦੇਖ ਕੇ ਇਹ ਸੇਮ ਨਾਲੇ ਕੱਢੇ ਸਨ। ਆ ਟੱਪ ਜੋ ਧਨੌਲੇ ਤੋਂ ਪਰੇ ਨੂੰ ਉਹ ਸੇਮ ਨਾਲਾ ਬਣਾਇਆ ਤਾਂ ਪਾਣੀ ਵਾਸਤੇ ਹੈ, ਤੇ ਪਾਣੀ ਕਿਹਦਾ ਜਾ ਰਿਹਾ? ਫੈਕਟਰੀਆਂ ਦਾ। ਉਹ ਵੀ ਜੇ ਤੁਸੀਂ ਚਾਰ ਕੁ ਵਾਰੀ ਵਿੱਚ ਦੀ ਲੰਘ ਜਾਓ ਤੁਹਾਨੂੰ ਚਮੜੀ ਦੇ ਰੋਗ ਪੈਦਾ ਹੋ ਜਾਂਦੇ ਨੇ। ਅੱਜ ਚਾਰੇ ਪਾਸੇ ਸੰਪਰਕ ਟੁੱਟ ਗਏ, ਸਕੂਲਾਂ ਨੂੰ ਬੰਦ ਕਰਤਾ। ਜਿਹੜੀ ਤਾਜ਼ਾ ਸਥਿਤੀ ਆਈ ਹੈ ਬਿੱਟੂ ਜੀ,
ਜੀ,
ਉਹ ਆਈ ਹੈ ਰਾਵੀ ਦਰਿਆ ਦੀ।
ਹੂੰ
ਰਾਵੀ ਦਰਿਆ 'ਚ ਪਾਣੀ ਵੱਧ ਗਿਆ। ਅਜਨਾਲਾ ਖੇਤਰ ਦੇ ਕਮ ਸੇ ਕਮ ਇੱਕ ਦਰਜਨ ਤੋਂ ਵੱਧ ਪਿੰਡਾਂ ਨੂੰ ਖਾਲੀ ਕਰਨ ਦਾ ਹੁਕਮ ਦਿੱਤਾ।
ਜੀ
ਰਾਵੀ 'ਚ ਪਾਣੀ ਵੱਧ ਗਿਆ ਅਜਨਾਲਾ ਖੇਤਰ ਜਿੱਥੋਂ ਦੀ ਉਹ ਮਾਰ ਕਰਦਾ ਹੈ ਇੱਕ ਦਰਜਨ ਤੋਂ ਵੱਧ ਪਿੰਡਾਂ ਨੂੰ ਖਾਲੀ ਕਰਨ ਦਾ ਹੁਕਮ ਦਿੱਤਾ ਵੀ ਤੁਸੀਂ ਆਪਣਾ ਇਹ ਸਾਰਾ ਕੁਝ ਛੱਡ ਕੇ ਕਿਸੇ ਸੁਰੱਖਿਅਤ ਥਾਂ ਦੇ ਉੱਤੇ ਜਾਓ।
ਜੀ। ਜੀ, ਸਮਾਨ ਲੈ
ਮੈਨੂੰ ਯਾਦ ਹੈ ਉਦੋਂ ਬਿਕਰਮੀ ਦੋ ਹਜ਼ਾਰ ਬਾਰਾਂ ਸੀ
ਜੀ,
ਸਾਡੇ ਪਿੰਡ ਦੇ ਕੋਲ ਇੱਕ ਰੇਲ ਗੱਡੀ ਡਿੱਗ ਪਈ ਸੀ। ਕਹਿੰਦੇ ਦੋ ਡੱਬਿਆਂ ਨੂੰ ਛੱਡ ਕੇ ਬਾਕੀ ਸਾਰੇ ਗਰਕ ਗਏ ਸੀ। ਇਹ ਤਾਂ ਕੱਲ੍ਹ ਦੀਆਂ ਗੱਲਾਂ ਨੇ, ਉੱਨੀ ਸੌ ਛਪੰਜਾ ਦੀ ਗੱਲ ਹੈ, ਬਿਕਰਮੀ ਦੋ ਹਜ਼ਾਰ ਬਾਰਾਂ ਸੀ ਉਦੋਂ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਡੇ ਨਾਲ ਬਹੁਤ ਜੁੜੀਆਂ ਹੋਈਆਂ ਨੇ। ਇਹ ਜਿੰਨਾ ਪਿੰਡਾਂ ਨੂੰ ਹੁਕਮ ਦਿੱਤਾ ਖਾਲੀ ਕਰਨ ਦਾ, ਇਹ ਜਿੰਨੀਆਂ ਸਿਆਸੀ ਪਾਰਟੀਆਂ ਦੇ ਆਗੂ ਨੇ ਕਦੇ ਬਹਿ ਕੇ ਦੱਸਣਗੇ ਕਿ ਉਹਨਾਂ ਦੇ ਰਾਜ ਦੇ ਵਿੱਚ ਕਿੰਨੇ ਕਿੰਨੇ ਨਜਾਇਜ਼ ਕਬਜ਼ੇ ਹੋਏ, ਕਿੰਨੇ ਟੋਭੇ ਖਤਮ ਕਰ ਦਿੱਤੇ ਗਏ, ਆਜ਼ਾਦੀ ਵੇਲੇ ਟੋਭੇ ਕਿੰਨੇ ਸੀ, ਪੰਜਾਬੀ ਸੂਬਾ ਬਣਨ ਤੋਂ ਪਹਿਲਾਂ ਕਿੰਨੇ ਸੀ, ਬਾਅਦ ਦੇ ਵਿੱਚ ਕਿੰਨੇ ਰਹਿ ਗਏ। ਤੇ ਫਿਰ ਅਸੀਂ ਭਾਲਦੇ ਹਾਂ ਕਿ ਮੀਂਹਾਂ ਦਾ ਨੁਕਸਾਨ ਨਾ ਹੋਵੇ। ਕਾਹਦੇ ਵਾਸਤੇ ਸੀ ਇਹ? ਅਸੀਂ ਸਹੇੜਿਆ। ਅੱਜ ਵੀ ਜੇ ਸਰਕਾਰਾਂ ਸਰਬ ਪਾਰਟੀ ਮੀਟਿੰਗ ਬੁਲਾ ਕੇ ਬਹਿਣ ਕਿ ਭਾਈ ਭਾਵੇਂ ਜਿਹਨੇ ਮਰਜ਼ੀ ਦੱਬਿਆ ਵਾ, ਨਜਾਇਜ਼ ਕਬਜ਼ੇ ਖਾਲੀ ਕਰਾਉਣੇ ਨੇ, ਅੱਜ ਕਰ ਦਿਓ, ਜੇ ਗਾਹਾਂ ਨੂੰ ਕਦੇ ਪਾਣੀ ਆ ਗਿਆ ਕਿਸੇ ਪਿੰਡ 'ਚ ਤੇ ਵੇਖ ਲਿਆ ਜੀ, ਪਰ ਕੁਝ ਕਰਨਾ ਪੈਣਾ।
ਜੀ। ਸੋ ਦੂਜੇ ਪਾਸੇ ਬਠਿੰਡਾ ਤੋਂ ਲੋਕ ਸਭਾ ਦੇ ਮੈਂਬਰ ਨੇ ਜੀ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ। ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਉਹਨਾਂ ਕਿਹਾ, ਪੰਜਾਬ ਦੇ ਵਿੱਚ ਲੋਕਾਂ ਦਾ ਬੁਰਾ ਹਾਲ ਹੈ, ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੂਬੇ ਨੂੰ ਛੱਡ ਕੇ ਪਰਿਵਾਰ ਦੇ ਨਾਲ ਦੂਜੇ ਸੂਬੇ ਦੇ ਵਿੱਚ ਚਲੇ ਗਏ ਨੇ ਤੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੇ ਨਾਲ ਕਿਉਂ ਨਹੀਂ ਖੜ ਰਹੇ ਜੀ?
ਦੇਖੋ, ਜਿਹੜੇ ਸਾਡੇ ਸਿਆਸੀ ਲੋਕ ਹੈ, ਇਹਨਾਂ ਨੇ ਤਾਂ ਇੱਕ ਦੂਜੇ ਨੂੰ ਇਸੇ ਤਰ੍ਹਾਂ ਹੀ ਲੱਗੇ ਰਹਿਣਾ ਹੈਗਾ। ਬੀਬੀ ਹਰਸਿਮਰਤ ਕੌਰ ਬਾਦਲ ਕੱਲ ਅੱਜ ਉੱਥੇ ਦਮਦਮਾ ਸਾਹਿਬ ਮੱਥਾ ਟੇਕਣ ਗਏ। ਉੱਥੇ ਜਿਹੜਾ ਉਹ ਬਾਬਾ ਟੇਕ ਸਿੰਘ ਧਨੌਲਾ ਜੀ ਨੂੰ ਇਹਨਾਂ ਨੇ ਜਥੇਦਾਰ ਬਣਾਇਆ ਹੈ, ਉਹਨੇ ਫਰਜ਼ ਅਦਾ ਕਰਦਿਆਂ ਸਰੋਪਾ ਉਹ ਵੀ ਦਿੱਤਾ, ਦੇਣਾ ਚਾਹੀਦਾ। ਬੀਬੀ ਜੀ ਮੈਂਬਰ ਪਾਰਲੀਮੈਂਟ ਨੇ, ਸਤਿਕਾਰਯੋਗ ਨੇ। ਉਹਨਾਂ ਨੇ ਮੁੱਖ ਮੰਤਰੀ ਤੇ ਤੰਜ ਕੱਸਿਆ। ਮੁੱਖ ਮੰਤਰੀ ਜੀ, ਪੰਜਾਬ ਦੇ ਵਿੱਚ ਹੜ੍ਹ ਆਏ ਵੀ ਹੈ ਤੇ ਤੁਸੀਂ ਧਰਮ ਪਤਨੀ ਨੂੰ ਲੈ ਕੇ ਦੂਜੇ ਰਾਜਾਂ ਦੇ ਵਿੱਚ ਜਿਹੜਾ ਬੱਚਿਆਂ ਨੂੰ ਨਾਸ਼ਤਾ ਪਰੋਸਿਆ ਜਾਣਾ ਸਕੂਲਾਂ 'ਚ, ਉਹਦਾ ਜਾਇਜ਼ਾ ਲੈਂਦੇ ਫਿਰਦੇ ਹੋ। ਬੱਚਿਆਂ ਨੂੰ ਨਾਸ਼ਤਾ ਵੀ ਮਿਲੇਗਾ ਦੁਪਹਿਰ ਦਾ ਵੀ, ਤੇ ਜਾਂਦੇ ਹੋਏ ਕਹਿੰਦੇ ਟਿਫਨ ਵੀ ਦੇ ਦਿਆ ਕਰੋ, ਰਾਤ ਦਾ ਖਾਣਾ ਵੀ ਨਾਲ ਹੀ ਲੈ ਜਾਇਆ ਕਰਨ। ਇੱਕ ਪਾਸੇ ਪੰਜਾਬ ਦਾ ਸੂਬਾ, ਮੁੱਖ ਮੰਤਰੀ ਨੂੰ ਇਸ ਵੇਲੇ ਚਾਹੀਦਾ ਸੀ ਕਿ ਸਰਬ ਪਾਰਟੀ ਮੀਟਿੰਗ ਬੁਲਾਈ ਜਾਵੇ। ਇਹ ਜਿਹੜਾ ਕਹਿਰ ਟੁੱਟਿਆ, ਇਹ ਕੁਦਰਤ ਦਾ ਕਹਿਰ ਹੈ, ਇਹ ਬੰਦੇ ਨੇ ਪੈਦਾ ਕੀਤਾ ਵਾ, ਕੁਦਰਤ ਨੇ ਕੱਖ ਨਹੀਂ ਕੀਤਾ। ਕਿਉਂਕਿ ਨਜਾਇਜ਼ ਜਿੱਥੇ ਜਿੱਥੇ ਸੇਮ ਨਾਲੇ ਸੀ ਉੱਥੇ ਤਾਂ ਬਿਲਡਿੰਗਾਂ ਉਸਾਰਤੀਆਂ। ਆ ਪੰਚਕੂਲੇ ਤੋਂ ਪਰੇ ਨੂੰ ਜਾਓ, ਪੰਜੌਰ ਵੱਲ ਨੂੰ ਸੱਜੇ ਪਾਸੇ ਇੱਕ ਵੱਡੀ ਕਲੋਨੀ ਬਣੀ ਹੈ, ਅਮਰਾਵਤੀ ਅਨਕਲੇਵ। ਉਹ ਘੱਗਰ ਦੇ ਅਸਲ ਵਹਾਅ ਦੇ ਉੱਤੇ ਆ। ਉੱਥੇ ਘੱਗਰ ਦਾ ਜਿਹੜਾ ਉਹ ਵਾਹਨ ਸੀ, ਵਹਿਣ ਨੂੰ ਹੀ ਬਦਲ ਕੇ ਰੱਖਤਾ।
ਇਹ ਕਰਨ ਵਾਲੇ ਕੌਣ ਨੇ? ਇਹ ਸਿਆਸੀ ਲੋਕ। ਇਹਨਾਂ ਨੇ ਆਪਣੀਆਂ ਚੌਧਰਾਂ ਖਾਤਰ ਇਹ ਸਾਰਾ ਕੁਝ ਛੇੜਛਾੜ ਕੀਤੀਆਂ ਨੇ। ਆਜੋ ਪੰਜਾਬ ਨੂੰ ਪੁਰਾਣੇ ਥਾਂ ਤੇ ਲੈ ਆਓ। ਇਹ ਪਾਣੀ ਕੋਈ ਨਵੇਂ ਤਾਂ ਨਹੀਂ ਆਉਣ ਲੱਗੇ, ਪੁਰਾਣੇ ਆਉਂਦੇ ਨੇ। ਜਦੋਂ ਅਸੀਂ ਉਹਨਾਂ ਦੇ ਰਾਹ 'ਚ ਅੜਿੱਕੇ ਲਾਤੇ ਤੇ ਫਿਰ ਪਾਣੀ ਨੇ ਕਿਸੇ ਨਾ ਕਿਸੇ ਪਾਸੇ ਤਾਂ ਜਾਣਾ ਹੈ। ਮੈਨੂੰ ਕਹਿਣ 'ਚ ਕੋਈ ਹਰਜ ਨਹੀਂ, ਇਹ ਜਿੰਨੀਆਂ ਸਿਆਸੀ ਪਾਰਟੀਆਂ ਇੱਥੇ ਆਈਆਂ, ਇਹਨਾਂ ਨੇ ਡੰਗ ਟਪਾਇਆ, ਚਹੇਤਿਆਂ ਨੂੰ ਉੱਪਰ ਚੱਕਿਆ ਤੇ ਆਮ ਲੋਕਾਂ ਨੂੰ ਇਹਨਾਂ ਆਸਰਿਆਂ ਤੇ ਹੀ ਛੱਡਤਾ। ਤੁਸੀਂ ਤਰਾਨਵੇਂ ਦੀ ਗੱਲ ਕੀਤੀ ਸੀ ਪਟਿਆਲੇ ਦੀ, ਆ ਉਹੀ ਕੁਝ ਅੱਜ ਬਾਕੀ ਹਿੱਸਿਆਂ 'ਚ ਹੋਇਆ ਪਿਆ। ਕੀ ਕਰੋਗੇ? ਅੱਜ ਚਾਰੇ ਪਾਸੇ ਬਹੁਤ ਜ਼ਿਆਦਾ ਕਹਿਰ ਬਣਿਆ ਪਿਆ। ਅਜਿਹੇ ਮੌਕੇ ਦੇ ਵਿੱਚ ਪੰਜਾਬੀ ਕਦੇ ਘਬਰਾਉਂਦੇ ਨਹੀਂ। ਆਓ ਆਪਾਂ ਸਾਰੇ ਰਲ ਕੇ ਇਹਨਾਂ ਆਫਤਾਂ ਨੂੰ ਮਿਲ ਜੁਲ ਕੇ ਇਹਨਾਂ ਦਾ ਟਾਕਰਾ ਕਰੀਏ। ਜਦੋਂ ਕਹਿੰਦੇ ਆ ਕਿ ਸਹਿਕਾਰਤਾ ਵਾਂਗ ਬਾਂਹ 'ਚ ਬਾਂਹ ਮਿਲਾ ਕੇ ਮਿਲ ਲਵਾਂਗੇ ਤਾਂ ਘੱਟੋ ਘੱਟ ਇਸ ਬਿਮਾਰੀ ਤੋਂ ਤਾਂ ਛੁਟਕਾਰਾ ਮਿਲਦਾ, ਪਰ ਇਹਦਾ ਹੱਲ ਗੱਲਾਂ ਬਾਤਾਂ ਨਾਲ ਨਹੀਂ, ਆ ਦੇਤਾ ਮੁਆਵਜ਼ਾ ਫਲਾਨਾ, ਇਹ ਕਰਨਾ ਪੈਣਾ। ਔਰ ਸਾਰੀਆਂ ਹੀ ਪਾਰਟੀਆਂ, ਮੈਂ ਤਾਂ ਇੱਥੋਂ ਤੱਕ ਕਹਾਂਗਾ ਕਿ ਸਾਰੇ ਪੰਜਾਬੀ ਇਕੱਠੇ ਹੋ ਕੇ ਇੱਕ ਬਲੂ ਪ੍ਰਿੰਟ ਬਣਾਓ। ਜੇ ਪੰਜਾਬੀ ਪੁਰਾਣੇ ਕਾਬਦੇ ਤੇ ਆ ਜਾਣ, ਆਪਣੇ ਹੱਥੀਂ ਜਿਵੇਂ ਆਪਾਂ ਅੱਜ ਕਰਤ ਕਰ ਰਹੇ ਹਾਂ, ਆਪਣੇ ਆਪਣੇ ਇਲਾਕੇ ਤੇ ਬੰਨ ਮਾਰ ਲਈਏ, ਸੇਮ ਨਾਲਿਆਂ ਨੂੰ ਖੋਲ੍ਹ ਲਈਏ, ਤੇ ਜੇ ਕਦੇ ਇੱਥੇ ਵੀਹ ਸਾਲ ਤੀਹ ਸਾਲ ਹੜ੍ਹ ਆ ਵੀ ਜਾਵੇ, ਸਵਾਲ ਹੀ ਨਹੀਂ ਪੈਦਾ ਹੁੰਦਾ। ਪਰ ਸਾਨੂੰ ਕੁਝ ਕਰਨਾ ਪਊ। ਉਹੀ ਪੁਰਾਣਾ ਚੀਜ਼ ਜੇ ਤੁਸੀਂ ਠੇਕੇਦਾਰੀਆਂ ਤੇ ਛੱਡੋਗੇ ਤੇ ਫੇਰ ਤਾਂ ਜਿਹੜਾ ਕਰੋੜ ਰੁਪਈਏ 'ਚ ਕੰਮ ਹੋਣਾ ਹੈ ਉਹ ਦਸ ਦਸ ਕਰੋੜ ਦੇ ਹੋਣਗੇ। ਜੇ ਸਾਂਝੇ ਤੌਰ ਤੇ ਕਰਨਾ ਹੈ ਤੇ ਕਰੋੜ ਦਾ ਕੰਮ ਵੀ ਪੰਜਾਹ ਲੱਖ 'ਚ ਹੋ ਜਾਵੇਗਾ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਵੱਡਾ ਫੈਸਲਾ ਲਿਆ। ਉਹਨਾਂ ਨੇ ਇੱਕ ਪ੍ਰੋਗਰਾਮ ਰੱਖਿਆ ਹੋਇਆ ਸੀ ਤੇ ਉਹ ਪ੍ਰੋਗਰਾਮ ਦਾ ਹੁਣ ਸਮਾਂ ਬਦਲ ਦਿੱਤਾ ਗਿਆ ਜੀ। ਇੱਕ ਫਤਿਹ ਰੈਲੀ ਉਹਨਾਂ ਨੇ ਮੋਗਾ ਦੇ ਵਿੱਚ ਇਕੱਤੀ ਅਗਸਤ ਵਾਲੇ ਦਿਨ ਕਰਨੀ ਸੀ, ਪਰ ਹੜ੍ਹ ਨੂੰ ਦੇਖਦੇ ਹੋਏ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਉਹ ਪ੍ਰੋਗਰਾਮ ਅੱਗੇ ਮੁਲਤਵੀ ਕਰ ਦਿੱਤਾ ਗਿਆ ਜੀ।
ਚੰਗਾ ਕੀਤਾ ਕਰਤਾ, ਨਹੀਂ ਤਾਂ ਕਹੇ ਨਾ ਕਹਾਵਤ ਪੰਜਾਬੀ ਦੀ, ਉਹਦੇ ਵਾਂਗ ਲੋਕਾਂ ਨੇ ਕਹਿਣਾ ਸੀ ਵੀ ਆਹ ਰੋਮ ਸੜ ਰਿਹਾ ਹੈ, ਨੀਰੋ ਬੰਸਰੀ ਵਜਾ ਰਿਹਾ ਹੈ।
ਕਿਉਂਕਿ ਅਕਾਲੀ ਦਲ ਲੋਕਾਂ ਦੀ ਪਾਰਟੀ ਸੀ, ਲੋਕਾਂ ਨੂੰ ਖਾਸ ਕਰ ਪੰਜਾਬੀਆਂ ਦੀ ਸਭ ਤੋਂ ਵੱਧ ਲੋਕਾਂ ਦਾ ਅਕਾਲੀ ਦਲ ਦੇ ਵਿੱਚ ਸੀ। ਇਹ ਵੱਖਰੀ ਗੱਲ ਹੈ ਕਿ ਅੱਜ ਅਕਾਲੀ ਦਲ ਦਾ ਉਹ ਮੂੰਹ ਮਹਾਂਦਰਾ ਨਹੀਂ ਰਿਹਾ ਜਿਹੜਾ ਕਿਸੇ ਵੇਲੇ ਬਣਿਆ ਸੀ, ਵੱਖਰੀ ਗੱਲ ਹੈ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇਕੱਤੀ ਅਗਸਤ ਵਾਲੇ ਦਿਨ ਮੋਗਾ 'ਚ ਕਿਲੀ ਚਹਿਲਾਂ ਇੱਕ ਰੈਲੀ ਰੱਖੀ ਸੀ। ਉਹਨਾਂ ਨੂੰ ਸ਼ਾਇਦ ਇਸ ਗੱਲ ਦਾ ਲੱਗਦਾ ਹੈ ਕਿ ਪਹਿਲਾਂ ਵੀ ਇੱਥੇ ਕਿਲੀ ਚਹਿਲਾਂ 'ਚ ਜਦੋਂ ਰੈਲੀ ਕੀਤੀ ਸੀ ਤਾਂ ਅਕਾਲੀ ਦਲ ਦੀ ਸਰਵਾਈਵਲ ਹੋਈ ਸੀ, ਉਹਨਾਂ ਦੀ ਪਾਰਟੀ ਦਾ ਪ੍ਰੋਗਰਾਮ ਸੀ। ਪਰ ਹਾਲਾਤਾਂ ਨੂੰ ਦੇਖਦੇ ਹੋਏ ਸੁਖਬੀਰ ਸਿੰਘ ਬਾਦਲ ਨੇ ਵੀ ਆਪਣਾ ਇਹ ਪ੍ਰੋਗਰਾਮ ਬਦਲਤਾ, ਚੰਗਾ ਕੀਤਾ। ਇਸ ਵੇਲੇ ਬੇਲੇ ਦੇ ਰਾਹ ਕਬੇਲੇ ਦੀਆਂ ਟੱਕਰਾਂ ਵਾਲੀ ਗੱਲ ਸੀ। ਉਹੀ ਗੱਲ ਕਿ ਰੋਮ ਸੜ ਰਿਹਾ, ਨੀਰੋ ਬੰਸਰੀ ਵਜਾ ਰਿਹਾ। ਜੇ ਫੈਸਲਾ ਕੀਤਾ ਅਕਾਲੀ ਦਲ ਨੇ, ਸ਼ਲਾਘਾਯੋਗ ਫੈਸਲਾ ਕੀਤਾ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ।
ਜੀ। ਸੋ ਇਸ ਦੇ ਚੱਲਦੇ ਗਿਆਨੀ ਹਰਪ੍ਰੀਤ ਸਿੰਘ, ਜੋ ਕਿ ਨਵੇਂ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ, ਉਹਨਾਂ ਨੂੰ ਇਹ ਕੇਂਦਰ ਸਰਕਾਰ ਨੂੰ ਇੱਕ ਚਿੱਠੀ ਲਿਖੀ ਹੈ। ਉਹਨਾਂ ਨੇ ਪੰਜਾਬ ਦੇ ਹੱਕ ਦੀ ਗੱਲ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਨੂੰ ਸਪੈਸ਼ਲ ਪੈਕੇਜ ਦਿੱਤਾ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਕਾਫੀ ਮਾਰ ਪੈ ਰਹੀ ਹੈ ਤੇ ਲੋਕਾਂ ਦਾ ਬੁਰਾ ਹਾਲ ਹੈ ਜੀ।
ਦੋ ਗੱਲਾਂ ਕੀਤੀਆਂ ਨੇ ਗਿਆਨੀ ਹਰਪ੍ਰੀਤ ਸਿੰਘ ਨੇ। ਇੱਕ ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਗੱਲ ਕਹੀ ਹੈ, ਕਿਉਂਕਿ ਉਹ ਤਾਜ਼ੇ-ਤਾਜ਼ੇ ਗਿਆਰਾਂ ਅਗਸਤ ਨੂੰ ਪ੍ਰਧਾਨ ਬਣੇ ਹੈ, ਉਹਨਾਂ ਦੀ ਆਓ ਭਗਤ ਦੇ ਵਿੱਚ, ਉਹਨਾਂ ਦੇ ਸਨਮਾਨ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਅਕਾਲੀ ਵਰਕਰਾਂ ਨੇ ਕੁਝ ਸਮਾਗਮ ਰੱਖੇ ਸੀ। ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ, ਇਸ ਵੇਲੇ ਪੰਜਾਬ ਦੇ ਹਾਲਾਤ ਬਦਲ ਚੁੱਕੇ ਨੇ, ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ। ਉਹਨਾਂ ਨੇ ਆਪਣੇ ਸਮਰਥਕਾਂ ਨੂੰ ਬੇਨਤੀ ਕੀਤੀ ਹੈ ਕਿ ਹਾਲ ਦੀ ਘੜੀ ਤੁਸੀਂ ਇਹ ਸਾਰੇ ਪ੍ਰੋਗਰਾਮ ਮੁਲਤਵੀ ਕਰ ਦਿਓ, ਵਕਤ ਆਏਗਾ ਆਪਾਂ ਇਹ ਪ੍ਰੋਗਰਾਮ ਦੁਬਾਰਾ ਕਰਾਂਗੇ। ਨਾਲ ਹੀ ਉਹਨਾਂ ਨੇ ਕੇਂਦਰ ਸਰਕਾਰ ਨੂੰ ਇੱਕ ਚਿੱਠੀ ਲਿਖੀ ਹੈ ਕਿ ਇਸ ਵੇਲੇ ਪੰਜਾਬ ਹੜ੍ਹਾਂ ਵਰਗੀ ਸਥਿਤੀ, ਹੜ੍ਹ ਆਏ ਵਰਗੀ ਨਹੀਂ, ਹੜ੍ਹਾਂ ਦੀ ਸਥਿਤੀ ਨਾਲ ਟੱਕਰਾ ਕਰ ਰਿਹਾ, ਕਿਰਪਾ ਕਰਕੇ ਤੁਸੀਂ ਪੰਜਾਬ ਦੇ ਵਿੱਚ ਕੋਈ ਸਪੈਸ਼ਲ ਪੈਕੇਜ ਦਾ ਐਲਾਨ ਕਰੋ। ਆ ਜਦੋਂ ਇਹਨਾਂ ਦੀਆਂ ਟੀਮਾਂ ਆਉਣਗੀਆਂ, ਜਦੋਂ ਪਾਣੀ ਥੱਲੇ ਉਤਰ ਗਿਆ, ਜ਼ਿੰਦਗੀ ਆਮ ਵਰਗੀ ਹੋ ਗਈ, ਫਿਰ ਟੀਮਾਂ ਤੁਰ ਪੈਣਗੀਆਂ। ਮੈਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸੀਨੀਅਰ ਆਗੂ ਨੇ, ਜਾਖੜ ਸਾਹਿਬ ਵਰਗੇ, ਅਸ਼ਵਨੀ ਸ਼ਰਮਾ ਵਰਗੇ, ਉਹਨਾਂ ਨੂੰ ਬੇਨਤੀ ਕਰਦਾ ਕਿ ਜੇ ਕੇਂਦਰੀ ਟੀਮਾਂ ਲੈ ਕੇ ਆਉਣੀਆਂ ਨੇ, ਹੁਣ ਲੈ ਕੇ ਆਓ, ਇਹ ਤੋਂ ਬਾਅਦ ਕੀ ਰਹਿ ਜਾਣਾ। ਸੋ ਇਸ ਵੇਲੇ ਪੰਜਾਬ ਦੀ ਸਥਿਤੀ ਬਹੁਤ, ਕਈ ਜ਼ਿਲ੍ਹਿਆਂ ਦੇ ਵਿੱਚ ਬਹੁਤ ਤਹਿਸ ਨਹਿਸ ਵਾਲਾ ਕੰਮ ਹੋ ਗਿਆ। ਉਹਨਾਂ ਦੇ ਜ਼ਖਮਾਂ ਤੇ ਮਰਹਮ ਲਾਉਣ ਦਾ ਟਾਈਮ ਹੈ। ਤੁਹਾਨੂੰ ਸਾਰਿਆਂ ਨੂੰ ਬੇਨਤੀਆਂ ਨੇ, ਤੁਸੀਂ ਕਿਰਪਾ ਕਰਕੇ ਉਹਨਾਂ ਦੇ ਜ਼ਖਮਾਂ ਤੇ ਮਰਹਮ ਲਾਓ ਔਰ ਪੰਜਾਬ ਨੂੰ ਸਪੈਸ਼ਲ ਪੈਕੇਜ ਦਿੱਤਾ ਜਾਵੇ। ਔਰ ਸਾਡੇ ਮੁੱਖ ਮੰਤਰੀ ਜੀ, ਤੁਸੀਂ ਦੂਜੇ ਰਾਜਾਂ 'ਚ ਫੇਰ ਗੇੜਾ ਕੱਢ ਆਇਓ, ਸੰਪਰਕ ਕਰੋ ਕੇਂਦਰ ਸਰਕਾਰ ਨਾਲ ਜਾ ਕੇ। ਕੇਂਦਰ ਨੇ ਕੋਈ ਭੀਖ ਨਹੀਂ ਦੇਣੀ। ਸਾਡੇ ਲੋਕਾਂ ਦੇ ਟੈਕਸਾਂ ਦਾ ਪੈਸਾ ਉਗਰਾਇਆ ਹੋਇਆ ਜਿਹੜਾ ਕੇਂਦਰ ਸਰਕਾਰ ਕੋਲੇ ਜਾਂਦਾ ਹੈ, ਉਹਨਾਂ ਨੂੰ ਇਸ ਵੇਲੇ ਪੰਜਾਬ ਨੂੰ ਸਪੈਸ਼ਲ ਪੈਕੇਜ ਦੇਣਾ ਚਾਹੀਦਾ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਅਮਰੀਕਾ ਦੇ ਵਿੱਚ ਜੋ ਸਿੱਖ ਡਰਾਈਵਰ ਤੋਂ ਇੱਕ ਅਣਹੋਣੀ ਹੋ ਗਈ ਸੀ ਗਲਤੀ ਦੇ ਨਾਲ, ਤੇ ਹੁਣ ਭਾਜਪਾ ਦੇ ਐਮਐਲਏ ਨੇ ਜੀ ਅਸ਼ਵਨੀ ਸ਼ਰਮਾ ਵੱਲੋਂ ਕੇਂਦਰ ਨੂੰ ਇੱਕ ਚਿੱਠੀ ਲਿਖੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਇਸ ਮਾਮਲੇ ਦੇ ਵਿੱਚ ਦਖਲ ਦੇਵੇ ਤੇ ਉਸ ਮੁੰਡੇ ਨੂੰ ਇਨਸਾਫ ਮਿਲੇ ਜੀ।
ਦੇਖੋ, ਜਿਹੜਾ ਇਹ ਹਰਜਿੰਦਰ ਸਿੰਘ ਲੜਕਾ ਹੈ, ਇਹ ਲੜਕਾ ਟਰੱਕ ਡਰਾਈਵਰ ਸੀ। ਇਹ ਘਟਨਾ ਇਹਦੇ ਨਾਲ ਵਾਪਰੀ ਹੈ ਤੇ ਅਸ਼ਵਨੀ ਸ਼ਰਮਾ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਭਾਰਤੀ ਜਨਤਾ ਪਾਰਟੀ ਦੇ ਔਰ ਵਿਧਾਇਕ ਵੀ ਨੇ, ਉਹਨਾਂ ਨੇ ਕੇਂਦਰ ਸਰਕਾਰ ਦੇ ਗ੍ਰਹਿ ਮੰਤਰਾ ਸੌਰੀ ਕੇਂਦਰ ਸਰਕਾਰ ਦੇ ਵਿਦੇਸ਼ ਮੰਤਰਾਲੇ ਨੂੰ, ਜਿਹਦੀ ਅਗਵਾਈ ਡਾਕਟਰ ਐਸ ਜੈਸ਼ੰਕਰ ਕਰਦੇ ਆ, ਸਾਡੇ ਵਿਦੇਸ਼ ਮੰਤਰੀ, ਉਹਨਾਂ ਨੂੰ ਚਿੱਠੀ ਲਿਖੀ ਹੈ ਕਿ ਚਲੋ ਕਿਸੇ ਕਾਰਨ ਕਰਕੇ ਇਹ ਹਾਦਸਾ ਵਾਪਰ ਗਿਆ, ਘੱਟੋ ਘੱਟ ਉਸ ਵਿਅਕਤੀ ਨਾਲ ਵੀ ਮਨੁੱਖਤਾ ਵਾਲੀ ਗੱਲ ਕੀਤੀ ਜਾਵੇ, ਮਨੁੱਖਤਾ ਵਾਲੇ ਕੰਮ ਕੀਤੇ ਜਾਣ। ਗਲਤੀਆਂ ਮਨੁੱਖ ਤੋਂ ਹੋ ਜਾਂਦੀਆਂ ਨੇ। ਹਾਦਸਾ ਦੋ ਤਰੀਕਿਆਂ ਨਾਲ ਵਾਪਰਦਾ, ਇੱਕ ਤਾਂ ਅਚਨਚੇਤ, ਇੱਕ ਕਈ ਥਾਵਾਂ ਤੇ ਲਾਪਰਵਾਹੀ ਵੀ ਸਾਹਮਣੇ ਆਉਂਦੀ ਹੈ।
ਉਹਨਾਂ ਨੇ ਕਿਹਾ ਕਿ ਮਨੁੱਖਤਾ ਨੂੰ ਦੇਖਦੇ ਹੋਏ, ਮਨੁੱਖਤਾ ਵਾਲੇ ਕਦਮ ਤੇ ਚੱਲਦਿਆਂ ਇਸ ਹਰਜਿੰਦਰ ਸਿੰਘ ਦਾ ਜਿਹੜਾ ਕੇਸ ਹੈ, ਇਹਨੂੰ ਵੀ ਮਨੁੱਖਤਾ ਦੇ ਹਿਸਾਬ ਨਾਲ ਹੀ ਲਿਆ ਜਾਵੇ ਔਰ ਭਾਰਤ ਦਾ ਵਿਦੇਸ਼ ਮੰਤਰਾਲਾ ਅਮਰੀਕਾ ਦੇ ਵਿਦੇਸ਼ ਮੰਤਰਾਲੇ ਨਾਲ ਗੱਲ ਕਰਕੇ ਇਹਦਾ ਕੇਸ ਵੀ ਹਿਊਮਨਟੇਰੀਅਨ ਗਰਾਊਂਡ ਦੇ ਉੱਤੇ ਹੱਲ ਕਰਾਇਆ ਜਾਵੇ ਔਰ ਇਹਨੂੰ ਉਹ ਸਜ਼ਾ ਨਾ ਮਿਲੇ ਜਿਵੇਂ ਕਿਹਾ ਜਾ ਰਿਹਾ ਕਿ ਚਾਲੀ ਸਾਲ ਜਾਂ ਪੰਤਾਲੀ ਸਾਲ ਸਜ਼ਾ ਹੋ ਸਕਦੀ ਹੈ। ਇਹਦਾ ਜੋ ਵੀ ਕਾਨੂੰਨ ਮੁਤਾਬਕ, ਉਹਨਾਂ ਦੇ ਕਾਨੂੰਨ ਮੁਤਾਬਕ, ਸਾਡੇ ਕਾਨੂੰਨ ਮੁਤਾਬਕ ਨਹੀਂ, ਉਹਨਾਂ ਦੇ ਕਾਨੂੰਨ ਮੁਤਾਬਕ ਜੋ ਵੀ ਹੱਲ ਨਿਕਲਦਾ ਉਹ ਕੱਢਿਆ ਜਾਣਾ ਚਾਹੀਦਾ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।